ਦੋਸਤੋ, ਅੱਜ ਦੋ ਵਹਿੜਾਂ ਵਿਕਾਊ ਆ, ਗੁਰਬਚਨ ਦੇ ਕੋਲ ਪਿੰਡ ਖੋਸੇ ਕੋਟਲੇ ਪਹੁੰਚੇ ਆ, ਮੋਗੇ ਜ਼ਿਲ੍ਹੇ ਦਾ ਪਿੰਡ ਧਰਮਕੋਟ ਤਹਿਸੀਲ। ਪੂਰੀ ਵੀਡੀਓ ਜਲਦੀ ਤੁਹਾਡੇ ਸਾਹਮਣੇ ਪੇਸ਼ ਕਰ ਦਿਆਂਗੇ। ਵੱਛੀ ਤੁਸੀਂ ਚੈੱਕ ਕਰੋ, ਪਲੂਣ ਪਹਿਲਾ ਸੂਆ ਵੱਛੀ ਸੂਈ ਆ। ਅੱਜ ਗੁਰਬਚਨ ਦਿਨ ਕਿੰਨੇ ਦੱਸੇ ਸੀ?
ਯਾਰ ਮੈਨੂੰ 10 12 ਹੋ ਗਏ ਨੇ ਸੂਈ ਨੂੰ।
12 10 ਕੁ ਦਿਨ ਦਾ ਸਮਾਂ ਹੋ ਗਿਆ ਤੇ ਦੁੱਧ ਵੀ ਕਰਮਾਂ ਵਾਲੀ ਥੱਲੇ 12 ਹੀ ਕਿਲੋ ਆ, ਹਨਾ?
ਹਾਂਜੀ, ਦੁੱਧ 12 ਕਿਲੋ ਦੋਵਾਂ ਵੇਲਿਆਂ ਦਾ।
ਲਓ ਵੀ 12 ਹੀ ਕਿਲੋ ਦੁੱਧ ਚਵਾ ਦੂਗਾ ਗੁਰਬਚਨ ਸਿੰਘ। ਬਾਕੀ ਕੱਦ ਕੁੱਦ ਵੱਛੀ ਦਾ ਉਮਰ ਦੇ ਹਿਸਾਬ ਨਾਲ ਚੰਗਾ। ਚੌਗੀ ਏ?
ਹਾਂਜੀ, ਮੂੰਹ ਦੰਦੀ ਚੌਗੀ ਏ।
ਦੰਦੀ ਚੌਗੀ ਏ ਦੋਸਤੋ। ਅਡਰ ਕਰਮਾਂ ਵਾਲੀ ਨੂੰ ਪੂਰਾ ਹੱਥੀਂ ਮੁੱਠੀ ਵਾਲਾ ਥਣ ਲੱਗਾ ਹੈ। ਈਜ਼ੀਲੀ ਮੇਰੀ ਭੈਣ, ਭਰਾ, ਬੱਚਾ, ਬਜ਼ੁਰਗ ਬੈਠ ਕੇ ਚਵਾਈ ਕਰ ਸਕਦਾ, ਕਿਉਂਕਿ ਠੰਡੀ ਧੀਰੀ ਬੜੀ ਹੈ, ਜਿੱਦਾਂ ਮਰਜ਼ੀ ਥੱਲੇ ਲੱਤਾਂ ਨਾਲ ਝੂਟੀ ਚੱਲੋ, ਹਵਾਨੇ ਲੇਵੇ ਨੂੰ ਟੱਚ ਕਰ ਕਰ ਤਸੱਲੀ ਕਰੀ ਚੱਲਿਆ ਜੀ। ਡਿਮਾਂਡ ਦੀ 55,000 ਤੇ 52,000 ਦੇ ਵਿੱਚ ਗੁਰਬਚਨਾਂ ਦਾ ਪਹੁੰਚ ਕਰਾਉਣੀ ਹੈ 100 ਕਿਲੋਮੀਟਰ ਤੱਕ। ਵੱਛੀ ਬੜੀ ਪਿਆਰੀ ਆ, ਮਗਰ ਦੇ ਵੱਛਾ ਮੇਲ ਕਾਫ ਆ। ਇਧਰੋਂ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਿਖਾ ਦਿੰਨੇ ਆ। ਆਹ ਮਾਰੋ ਝਾਤ, ਕਰੋ ਗੱਲ, ਠੀਕ ਆ ਜੀ। ਸੋ 100 ਕਿਲੋਮੀਟਰ ਤੱਕ ਪਹੁੰਚਾਂ ਹੋਣਗੀਆਂ। ਦੋ ਵਹਿੜਾਂ ਵਿਕਾਊ ਆ, ਦੋਵੇਂ ਚੰਗੀਆਂ ਨੇ। ਕੋਈ 10 12 ਕਿਲੋ ਇਹਨਾਂ ਥੱਲੇ ਦੁੱਧ ਹਾਜ਼ਰ ਹੈ। ਇੱਕ ਥੱਲੇ 12 ਕਿਲੋ ਆ ਤੇ ਇੱਕ ਥੱਲੇ 10 ਕਿਲੋ ਆ। ਠੀਕ ਹੈ ਜੀ, ਲੈ ਆਓ। ਆਹ ਦੇਖੋ ਜੀ, ਸੋ ਸੀਲ ਸਾਊ, ਠੰਡੀ ਧੀਰੀ, ਕਰੋ ਚੈੱਕ ਮੇਰੇ ਭਰਾ, ਠੀਕ ਆ ਜੀ।
ਪੂਛ ਵੀ ਨਾਲੇ ਇੱਕ ਹੱਥ ਨਾਲ ਫੜੀ ਹੋਈ ਆ।
ਨਿਰੀ ਬਰਫ ਆ ਕਰਮਾਂ ਵਾਲੀ। 52,000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ, 12 ਕਿਲੋ ਦੁੱਧ। ਧੰਨਵਾਦ ਇੱਕ ਸ਼ਾਰਟ ਵੀਡੀਓ ਵੇਖਣ ਦੇ ਲਈ।